ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਪਿੰਡ ਗਰਚਾ, ਇਸ ਵਕਤ ਤੁਸੀਂ ਦੇਖ ਪਾ ਰਹੇ ਹੋ ਕਿ ਰਾਹੋਂ ਰੋਡ ਦੇ ਉੱਪਰ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ ਔਰ ਇਸ ਦੇ ਨਾਲ ਹੀ ਜਿਹੜਾ ਬਦਾਨਾ ਭੁਜੀਆ ਜਿਹੜਾ ਪ੍ਰਸ਼ਾਦ ਦੇ ਤੌਰ ਤੇ ਵਰਤਾਇਆ ਜਾ ਰਿਹਾ ਆ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਔਰ ਇਹ ਜਿਹੜੀ ਛਬੀਲ ਲਗਾਈ ਜਾ ਰਹੀ ਹੈ, ਮੋਹਨ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਗਰਚਾ, ਜੋ ਇਸ ਵੇਲੇ ਵਿਦੇਸ਼ ਵਿੱਚ ਰਹਿ ਰਹੇ ਨੇ, ਉਹਨਾਂ ਵੱਲੋਂ ਇਹ ਛਬੀਲ ਜਿਹੜੀ ਆ ਤਕਰੀਬਨ ਹਰ ਸਾਲ ਜਿਹੜੀ ਆ ਲਗਾਈ ਜਾਂਦੀ ਆ ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਜਿਹੜਾ ਇਹ ਦਿਖਾਈਏ। ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਨੇ, Nawanshahr Doaba YouTube channel ਜਿਹੜਾ ਆ ਉਹ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਸਾਰੀ ਰਿਪੋਰਟ ਜਿਹੜੀ ਆ ਇਹ ਦਿਖਾਉਂਦਾ ਹੈਗਾ ਆ। ਔਰ ਬੱਚੇ ਵੀ ਜਿਹੜੇ ਆ ਤੁਸੀਂ ਦੇਖ ਪਾ ਰਹੇ ਹੋ ਕਿ ਸੇਵਾ ਨਿਭਾ ਰਹੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਇਹ ਜੋ ਛਬੀਲ ਹੈਗੀ ਆ, ਮੋਹਨ ਸਿੰਘ ਪੁੱਤਰ ਗੁਰਦੇਵ ਸਿੰਘ, ਜੋ ਕਿ ਇਸ ਵਕਤ ਫਿਲਹਾਲ ਆ ਉਹ ਵਿਦੇਸ਼ ਦੇ ਵਿੱਚ ਰਹਿ ਰਹੇ ਨੇ, ਉਹਨਾਂ ਵੱਲੋਂ ਜਿਹੜੀ ਆ ਇਹ ਛਬੀਲ ਲਗਾਈ ਗਈ ਆ ਔਰ ਸ਼ਰਧਾਲੂ ਜਿਹੜੇ ਹੈਗੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਚਲੋ ਅੰਦਰ ਦਾ ਦ੍ਰਿਸ਼ ਵੀ ਤੁਹਾਨੂੰ ਦਿਖਾਉਂਦੇ ਆ। ਔਰ ਇੱਧਰ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈਗੀ ਆ। ਔਰ ਇਸ ਤਰਫ ਤੁਸੀਂ ਦੇਖ ਪਾ ਰਹੇ ਹੋ ਪੈਕਿੰਗ ਜਿਹੜੀ ਹੈਗੀ ਆ ਬਦਾਨਾ ਭੁਜੀਆ ਦੀ, ਜੋ ਪੈਕਿੰਗ ਹੈਗੀ ਆ ਇੱਧਰ ਸੇਵਾਦਾਰ ਜਿਹੜੇ ਆ ਉਹ ਕਰ ਰਹੇ ਨੇ।
ਆਪਣੀ ਖਬਰ ਲਾਉਣ ਲੱਗਾ।
ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈਗੀ ਆ ਕਿ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ ਤੁਹਾਨੂੰ ਆਪਣੇ ਇਸ Nawanshahr Doaba YouTube channel ਦੇ ਉੱਪਰ ਦਿਖਾਈਏ। ਔਰ ਲਗਾਤਾਰ ਜਿਹੜੀ ਹੈ ਪੈਕਿੰਗ ਚੱਲ ਰਹੀ ਹੈਗੀ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਛਬੀਲ ਦੀ ਸਮਾਪਤੀ ਤੱਕ ਜਿਹੜਾ ਆ ਉਹ ਤੁਹਾਨੂੰ ਸਾਰੇ ਦਾ ਸਾਰਾ ਇਸ ਆਪਣੇ ਚੈਨਲ ਤੇ ਦਿਖਾਈਏ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਜਿਹੜੀਆਂ ਉਹ ਤੁਹਾਡੇ ਤੱਕ ਤੁਰੰਤ ਪਹੁੰਚਦੀਆਂ ਰਹਿਣ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਔਰ ਇੱਕ ਸਾਡੀ ਰਿਕੁਐਸਟ ਹੈ, ਬਹੁਤ ਸਾਰਿਆਂ ਨੂੰ ਇਹ ਸਾਡੇ ਤੇ ਸ਼ਿਕਾਇਤ ਹੁੰਦੀ ਆ ਕਿ ਅਸੀਂ ਮੌਕੇ ਦੇ ਉੱਪਰ ਨਹੀਂ ਪਹੁੰਚਦੇ। ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਜੋ ਵੀ ਪਿੰਡ ਵਾਲੇ ਆਪਣੀ ਕਿਸੇ ਵੀ ਤਰ੍ਹਾਂ ਦੀ ਖਬਰ ਵਗੈਰਾ ਲਗਾਉਣਾ ਚਾਹੁੰਦੇ ਆ, ਉਹਨਾਂ ਨੂੰ ਬੇਨਤੀ ਹੈਗੀ ਆ, ਅਗਰ ਕੋਈ ਸਾਨੂੰ ਬੁਲਾਉਂਦਾ ਆ ਜਾਂ ਫੋਨ ਕਰਦਾ ਆ, ਅਸੀਂ ਫਿਰ ਵੀ ਉੱਥੇ ਜਾਂਦੇ ਆ। ਬਿਨ ਬੁਲਾਏ ਅਸੀਂ ਕਿਸੇ ਦੀ ਵੀ ਕੋਈ ਕਵਰੇਜ ਨਹੀਂ ਕਰਦੇ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਅਸੀਂ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾ ਰਹੇ ਹਾਂ ਪਿੰਡ ਗਰਚਾ ਤੋਂ, ਜੋ ਕਿ ਇਹ ਛਬੀਲ ਹੈਗੀ ਆ ਮੋਹਨ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਗਰਚਾ, ਜੋ ਇਸ ਵਕਤ ਵਿਦੇਸ਼ ਵਿੱਚ ਰਹਿੰਦੇ ਨੇ।
ਉਹ ਮਨਾ ਕਰਦਾ ਮੈਂ। ਖਾਣਾ ਚਾਹੀਦਾ।
ਅਸੀਂ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾ ਰਹੇ ਹਾਂ ਪਿੰਡ ਗਰਚਾ ਤੋਂ, ਜੋ ਕਿ ਇਹ ਛਬੀਲ ਹੈਗੀ ਆ ਮੋਹਨ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਗਰਚਾ, ਜੋ ਇਸ ਵਕਤ ਵਿਦੇਸ਼ ਵਿੱਚ ਰਹਿੰਦੇ ਨੇ।
ਮਨਾ ਕਰਦਾ ਮੈਂ। ਉਹ ਮਨਾ ਕਰਦਾ ਮੈਂ। ਖਾਣਾ ਚਾਹੀਦਾ।
ਵਕਤ ਕਰੀਬ ਦੁਪਹਿਰ ਦੇ 12:30, 1 ਵੱਜ ਚੁੱਕੇ ਨੇ ਔਰ ਸੇਵਾਦਾਰ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਜਿਹੜੇ ਆ ਇਹ ਸੇਵਾ ਨਿਭਾ ਰਹੇ ਨੇ ਔਰ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਹੈਗੀ ਆ, ਉਹ ਠੰਡਾ ਮਿੱਠਾ ਜਲ ਵਰਤਾਇਆ ਜਾ ਰਿਹਾ ਆ।
ਵੀਡੀਓ ਬਣਾਓ ਸਾਡੇ ਮੇਰੇ ਫੋਨ।
ਔਰ ਇਸ ਮੌਕੇ ਤੇ ਮੌਜੂਦਾ ਸਰਪੰਚ ਵੀ ਮੌਜੂਦ ਨੇ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਕਵਰੇਜ ਪਿੰਡ ਗਰਚਾ ਤੋਂ। ਔਰ ਇਹ ਜੋ ਛਬੀਲ ਲਗਾਈ ਗਈ ਹੈਗੀ ਆ, ਉਹ ਵਿਦੇਸ਼ ਦੇ ਵਿੱਚ ਰਹਿੰਦੇ ਨੇ ਮੋਹਨ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਗਰਚਾ, ਜੋ ਕਾਫੀ ਸਮੇਂ ਤੋਂ ਵਿਦੇਸ਼ ਵਿੱਚ ਰਹਿ ਰਹੇ ਨੇ ਔਰ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਆਪੋ ਆਪਣੀ ਸ਼ਰਧਾ ਹੁੰਦੀ ਆ, ਕੋਈ ਪੈਸੇ ਪੱਖੋਂ ਸੇਵਾ ਨਿਭਾ ਸਕਦਾ ਆ, ਕੋਈ ਵੈਸੇ ਜਿਹੜੀ ਸੇਵਾ ਜਿਹੜੀ ਆ ਉਹ ਆਪਣੇ ਕਰ ਸਕਦੇ ਨੇ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਔਰ ਦੇਖ ਪਾ ਰਹੇ ਹੋ ਕਾਫੀ ਰਸ਼ ਜਿਹੜਾ ਆ ਇਸ ਮੌਕੇ ਤੇ ਹੈ ਔਰ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਕਵਰੇਜ। ਵਾਕਿਆ ਹੀ ਗਰਮੀ ਜਿਹੜੀ ਹੈਗੀ ਆ, ਗਰਮੀ ਵੀ ਕਾਫੀ ਜਿਹੜੀ ਆ ਉਹ ਪੈ ਰਹੀ ਹੈਗੀ ਆ। ਔਰ ਬ੍ਰਹਮੀ ਦਾ ਜਿਹੜਾ ਜਲ ਹੈਗਾ ਬ੍ਰਹਮੀ ਦਾ, ਉਹ ਵਰਤਾਇਆ ਜਾ ਰਿਹਾ ਆ। ਵਾਕਿਆ ਜਿਹੜੀ ਬ੍ਰਹਮੀ ਬੂਟੀ ਹੁੰਦੀ ਹੈ ਜਾਂ ਬ੍ਰਹਮੀ ਹੁੰਦੀ ਆ, ਇਹ ਦਿਮਾਗ ਲਈ ਵੀ ਕਾਫੀ ਅੱਛੀ ਹੁੰਦੀ ਆ ਔਰ ਤਸੀਰ ਪੱਖੋਂ ਵੀ ਇਹ ਠੰਡੀ ਹੁੰਦੀ ਹੈਗੀ ਆ। ਔਰ ਰਾਹਗੀਰ ਜਿਹੜੇ ਹੈਗੇ ਆ ਰੁਕ ਰੁਕ ਕੇ ਜਿਹੜਾ ਇਹ ਜਲ ਪੀ ਰਹੇ ਨੇ। ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਹੈਗੀ ਆ, ਉਹ ਇਸ ਮੌਕੇ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ। ਔਰ ਸਾਡੀ ਕੋਸ਼ਿਸ਼ ਰਹੇਗੀ ਜਿੰਨੇ ਵੀ ਸੇਵਾਦਾਰ ਇਸ ਮੌਕੇ ਤੇ ਮੌਜੂਦ ਨੇ, ਉਹ ਤੁਹਾਨੂੰ ਅਸੀਂ ਆਪਣੀ ਇਸ ਸਕਰੀਨ ਦੇ ਉੱਪਰ ਦਿਖਾਈਏ।
Nawanshahr Doaba YouTube channel ਤੇ ਤੁਸੀਂ ਇਹ ਦੇਖ ਰਹੇ ਹੋ, ਗਰਮੀ ਦਾ ਮੌਸਮ ਹੈ। ਔਰ ਜਿਹੜੀ ਇਹ ਛਬੀਲ ਹੈਗੀ ਆ, ਉਹ ਬ੍ਰਹਮੀ ਦਾ ਸ਼ਰਬਤ ਜਿਹੜਾ ਆ, ਬ੍ਰਹਮੀ ਦੇ ਜਿਹੜਾ ਆ, ਉਹ ਵਰਤਾਇਆ ਜਾ ਰਿਹਾ ਹੈ। ਔਰ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਔਰ ਇਸ ਨੂੰ ਸ਼ੇਅਰ ਕਰੋ। ਤੁਸੀਂ ਦੇਖ ਰਹੇ ਹੋ ਚੀਫ ਐਡੀਟਰ ਕਸ਼ਮੀਰ ਲਾਲ ਕੈਥ ਵੱਲੋਂ ਕਵਰੇਜ ਕੀਤੀ ਹੋਈ ਇਹ ਵਿਸ਼ੇਸ਼ ਰਿਪੋਰਟ। ਔਰ ਬੱਚੇ ਜਿਹੜੇ ਆ ਸੇਵਾ ਨਿਭਾ ਰਹੇ ਨੇ। ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਇਸ ਕਵਰੇਜ ਨੂੰ, ਤਾਂ ਜੋ ਦੂਰ ਦੇਸ਼ ਵਿਦੇਸ਼ ਵਿੱਚ ਬੈਠੇ ਜੋ ਨੇ ਉਹਨਾਂ ਤੱਕ ਇਹ ਸਾਰੀ ਕਵਰੇਜ ਜਿਹੜੀ ਆ ਤੇ ਪਹੁੰਚ ਸਕੇ। ਔਰ ਦੇਖ ਪਾ ਰਹੇ ਹੋ, ਸੇਵਾਦਾਰ ਵੀ ਬਖੂਬੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਨੇ Nawanshahr Doaba YouTube channel ਦੀ। ਔਰ ਦੇਖੋ, ਬਿਲਕੁਲ ਇੱਕ ਛੋਟੀ ਜਿਹੀ ਬੱਚੀ ਹੈਗੀ ਆ, ਹੁਣ ਤੋਂ ਹੀ ਜਿਹੜਾ ਆ ਸੇਵਾ ਕਰਨ ਦਾ ਜਜ਼ਬਾ ਜਿਹੜਾ ਆ ਇਹਨਾਂ ਦੇ ਜੇ ਅਗਰ ਮਨਾਂ ਦੇ ਵਿੱਚ ਹੋਏਗਾ ਤੇ ਅੱਗੇ ਜਾ ਕੇ ਜਿਹੜਾ ਆ ਤਾਂ ਸਾਡਾ ਪੰਜਾਬ ਜਿਹੜਾ ਪੰਜ ਆਬ ਹੈਗਾ ਆ, ਵਾਕਿਆ ਹੀ ਤਰੱਕੀ ਕਰੇਗਾ, ਕਿਉਂਕਿ ਛੋਟੀ ਉਮਰ ਦੇ ਵਿੱਚ ਹੀ ਅਗਰ ਬੱਚਿਆਂ ਨੂੰ ਜਿਹੜਾ ਆ ਸੇਵਾ ਭਾਵਨਾ ਜਾਗ ਜਾਂਦੀ ਹੈਗੀ ਆ ਤਾਂ ਵੱਡੇ ਹੋ ਕੇ ਇਹ ਹੋਰ ਤਰੱਕੀ ਕਰਦੇ ਨੇ। 8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ 98763 79499, 98763 79499।